ਤੁਸੀਂ ਆਪਣੀ ਜ਼ਿੰਦਗੀ ਦਾ ਰਿਮੋਟ ਕੰਟਰੋਲ ਲੋਕਾਂ ਦੇ ਹੱਥਾਂ ਵਿੱਚ ਫੜਾਇਆ। ਕੋਈ ਬਟਨ ਦੱਬਦਾ ਤੇ ਤੁਸੀਂ ਨਾਰਾਜ਼, ਕੋਈ ਬਟਨ ਦੱਬਦਾ ਤੇ ਤੁਸੀਂ ਖੁਸ਼, ਹਨਾ? ਇਦਾਂ ਹੀ ਆ ਨਾ, ਲੋਕਾਂ ਦੇ ਹਿਸਾਬ ਨਾਲ ਆਪਣੇ ਜਿਹੜਾ ਜ਼ਿੰਦਗੀ ਨੂੰ ਜੀ ਰਹੇ ਹੋ। ਤੇ ਅੱਜ ਹੀ ਰੁਪਿੰਦਰ ਭੈਣ ਦਾ ਇੰਟਰਵਿਊ ਸੁਣਿਆ, ਸ਼ਾਇਦ ਤੁਸੀਂ ਨਹੀਂ ਜਾਣਦੇ ਹੋਵੋਗੇ ਤਾਂ ਸਰਚ ਕਰਕੇ ਦੇਖ ਲਿਓ ਰੁਪਿੰਦਰ ਕੌਰ, ਤੇ ਤੁਹਾਨੂੰ ਆਪਣੇ ਆਪ ਹੀ ਉਹਨਾਂ ਦੀਆਂ ਵੀਡੀਓ ਤੋਂ ਪਤਾ ਲੱਗ ਜਾਏਗਾ ਕਿ ਉਹ ਕਿੱਦਾਂ ਦੇ ਸ਼ਖਸੀਅਤ ਨੇ। ਵੈਸੇ ਤਾਂ ਤੁਸੀਂ ਜਾਣਦੇ, ਜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਉਹਨਾਂ ਨੂੰ ਵੀ ਜ਼ਰੂਰ ਜਾਣਦੇ ਹੋਵੋਗੇ। ਤੇ ਉਹਨਾਂ ਨੇ ਦੱਸਿਆ ਕਿ ਮੈਂ ਆਪਣੀ ਜ਼ਿੰਦਗੀ ਇਸ ਤਰ੍ਹਾਂ ਦੀ ਰੱਖੀ ਆ ਕਿ ਮੈਂ ਜਦੋਂ ਮੇਰੀ ਜ਼ਿੰਦਗੀ ਵਿੱਚ ਭਾਵੇਂ ਕੋਈ ਵੀ ਆਪਣੇ ਘਰ ਨੂੰ ਲੈ ਕੇ ਜਾਂ ਕਿਸੇ ਦੀ ਗੱਲ ਨੂੰ ਲੈ ਕੇ ਮੇਰੀ ਜ਼ਿੰਦਗੀ ਵਿੱਚ ਕੋਈ ਨਾਰਾਜ਼ਗੀ ਆਵੇ ਨਾ, ਤੇ ਮੈਂ ਰੋਟੀ ਪਾਣੀ ਨਹੀਂ ਛੱਡਦੀ, ਮੈਂ ਆਪਣਾ ਕੰਮ ਨਹੀਂ ਛੱਡਦੀ ਤੇ ਮੈਂ ਆਪਣੇ ਆਪ ਤੇ ਉਸ ਗੱਲ ਨੂੰ ਲਾਗੂ ਨਹੀਂ ਕਰਦੀ ਕਿ ਉਹਨੇ ਮੇਰੇ ਵਾਸਤੇ ਇਹ ਗੱਲ ਕਹੀ ਆ ਤੇ ਮੈਂ ਉਸ ਨੂੰ ਲੈ ਕੇ ਬੈਠੀ ਰਵਾਂ। ਕਹਿੰਦੇ ਘਰ ਵਿੱਚ ਭਾਵੇਂ ਜੰਗ ਵੀ ਕਿਉਂ ਨਾ ਲੱਗੀ ਹੋਵੇ, ਮੈਂ ਸਵੇਰੇ ਟਾਈਮ ਨਾਲ ਉੱਠਾਂਗੀ, ਆਪਣਾ ਟਾਈਮ ਸਿਰ ਕੰਮ ਕਰਾਂਗੀ, ਸੇਮ ਰੂਟੀਨ 'ਚ ਆਪਣੇ ਬੱਚਿਆਂ ਨੂੰ ਤਿਆਰ ਕਰਾਂਗੀ, ਉਹਨਾਂ ਦਾ ਸਾਰਾ ਕੰਮ ਕਰਾਂਗੀ ਜੋ ਮੇਰੀਆਂ ਜ਼ਿੰਮੇਵਾਰੀਆਂ, ਫਿਰ ਉਸ ਤੋਂ ਬਾਅਦ ਮੈਂ ਟਾਈਮ ਨਾਲ ਰੋਟੀ ਖਾਵਾਂਗੀ, ਟਾਈਮ ਨਾਲ ਹੀ ਸੋਵਾਂਗੀ। ਕਹਿੰਦੇ ਮੈਂ ਆਪਣੀ ਜ਼ਿੰਦਗੀ ਵਿੱਚ ਇਹਨਾਂ ਚੀਜ਼ਾਂ, ਇਹਨਾਂ ਗੱਲਾਂ ਨੂੰ ਲੈ ਕੇ ਕਦੇ ਵੀ ਕੋਈ ਕੰਮ ਨਹੀਂ ਛੱਡਿਆ। ਮੈਂ ਉਹਨਾਂ ਦੀ ਇਸ ਗੱਲ ਤੋਂ ਬਹੁਤ ਜ਼ਿਆਦਾ ਇਨਸਪਾਇਰ ਹੋਈ ਤੇ ਸੋਚਿਆ ਕਿ ਜ਼ਿਆਦਾਤਰ ਭਾਵੇਂ ਕੋਈ ਦੱਸਦਾ ਭਾਵੇਂ ਕੋਈ ਨਹੀਂ ਦੱਸਦਾ, ਪਰ ਉਹਨਾਂ ਦੀ ਜ਼ਿੰਦਗੀ ਵਿੱਚ, ਹਰੇਕ ਦੀ ਜ਼ਿੰਦਗੀ ਵਿੱਚ ਘਰਾਂ ਦੇ ਮਸਲਿਆਂ ਨੂੰ ਲੈ ਕੇ ਜਾਂ ਕਿਸੇ ਲੋਕਾਂ ਦੇ ਮਸਲਿਆਂ ਨੂੰ ਲੈ ਕੇ, ਹਨਾ, ਜਿੱਥੇ ਵੀ ਆਪਾਂ ਰਹਿੰਦੇ ਹਾਂ, ਜਿਹੜੇ ਵੀ ਫੀਲਡ ਵਿੱਚ ਆਪਾਂ ਵਿਚਰ ਰਹੇ ਹੁੰਦੇ ਹਾਂ, ਉਹਨਾਂ ਚੀਜ਼ਾਂ ਨੂੰ ਲੈ ਕੇ ਕਿਤੇ ਨਾ ਕਿਤੇ ਸਾਡੀ ਜ਼ਿੰਦਗੀ ਵਿੱਚ ਨਿਰਾਸ਼ਾ ਆਉਂਦੀ ਆ ਜਾਂ ਹੀ ਨਾਰਾਜ਼ਗੀ ਆਉਂਦੀ ਆ, ਜਾਂ ਕਹਿ ਲਓ ਕਿ ਜਾਂ ਜੇ ਕੋਈ ਸਾਨੂੰ ਕਿਸੇ ਨੇ ਕੋਈ ਗੱਲ ਕਹਿ ਦਿੱਤੀ ਤੇ ਅਸੀਂ ਉਹਨੂੰ ਆਪਣੇ ਆਪ ਤੇ ਅਸੈਪਟ ਕਰ ਲੈਂਦੇ ਹਾਂ ਕਿ ਉਹਨੇ ਸਾਨੂੰ ਇਹ ਗੱਲ ਕਹੀ, ਉਹਨੂੰ ਫੜ ਕੇ ਆਪਣੇ ਕੋਲ ਰੱਖਦੇ ਹਾਂ। ਤੇ ਉਹ ਕਹਿੰਦੇ ਕਿ ਮੈਂ ਇੱਦਾਂ ਜ਼ਿੰਦਗੀ ਵਿੱਚ ਕਦੇ ਨਹੀਂ ਕੀਤਾ। ਕਹਿੰਦੇ ਮੈਂ ਐਡੀ ਵੱਡੀ ਪੱਥਰ ਆ ਨਾ ਕਿ ਮੈਨੂੰ ਕੋਈ ਇਨਸਾਨ ਤੋੜ ਨਹੀਂ ਸਕਦਾ। ਕਹਿੰਦੇ ਮੇਰੀ ਫਿਜ਼ੀਕਲ ਹੈਲਥ ਮੈਨੂੰ ਤੋੜ ਸਕਦੀ ਹੈ ਪਰ ਮੈਨੂੰ ਕੋਈ ਇਨਸਾਨ ਨਹੀਂ ਤੋੜ ਸਕਦਾ। ਉਸ ਦਾ ਵੱਡਾ ਰੀਜ਼ਨ ਇਹ ਆ, ਉਹਨਾਂ ਨੇ ਇਹ ਦੱਸਿਆ, ਉਹਨਾਂ ਦੀ ਗੱਲਾਂ ਤੋਂ ਇਹ ਸਪਸ਼ਟ ਹੋਇਆ ਕਿ ਉਹ ਕਦੇ ਵੀ ਕਿਸੇ ਤੋਂ ਬਹੁਤ ਜ਼ਿਆਦਾ ਆਸ ਨਹੀਂ ਰੱਖਦੇ, ਠੀਕ ਹੈ। ਉਹਨਾਂ ਨੇ ਕਦੀ ਵੀ ਕਿਸੇ ਤੋਂ ਆਪਣੀ ਕੋਈ ਵੀ ਕਿਸੇ ਕੰਮ ਤੱਕ ਦੀ ਆਸ ਨਹੀਂ ਰੱਖੀ। ਕਹਿੰਦੇ ਇੱਥੋਂ ਤੱਕ ਕਿ ਮੈਂ ਆਪਣੇ ਬੱਚਿਆਂ ਕੋਲੋਂ, ਆਪਣੇ ਹਸਬੈਂਡ ਕੋਲੋਂ ਵੀ ਕੋਈ ਆਸ ਨਹੀਂ ਰੱਖਦੀ ਕਿ ਉਹ ਮੈਂ ਕੰਮ ਕਰਦੀ ਹਾਂ ਜਾਂ ਮੈਂ ਜਿਸ ਵੀ ਫੀਲਡ ਵਿੱਚ ਕੰਮ ਕਰਦੀ ਹਾਂ ਤੇ ਉਹਦੇ ਵਾਸਤੇ ਮੈਨੂੰ ਸਪੋਰਟ ਕਰਨ। ਇੱਥੋਂ ਉਹਨਾਂ ਨੂੰ ਸਪੋਰਟ ਮਿਲਦੀ ਆ, ਪਰ ਉਹ ਫਿਰ ਵੀ ਇਹ ਕਹਿੰਦੇ ਆ ਕਿ ਮੈਂ ਆਪਣੀ ਜ਼ਿੰਮੇਵਾਰੀਆਂ, ਭਾਵੇਂ ਮੈਂ ਸਵੇਰੇ ਜਲਦੀ ਉੱਠ ਕੇ ਆਪਣੇ ਸਾਰੇ ਕੰਮ ਕਰਾਂ, ਪਰ ਮੈਂ ਸਾਰੇ ਕੰਮ ਆਪ ਕਰਕੇ ਜਾਂਦੀ ਹਾਂ ਕਿ ਮੈਂ ਆਪਣੀ ਜ਼ਿੰਮੇਵਾਰੀਆਂ, ਆਪਣੇ ਕੰਮ ਪੂਰੇ ਕਰਕੇ ਫਿਰ ਹੀ ਆਪਣਾ ਕੰਮ ਕਰਾਂ, ਜੋ ਵੀ ਮੈਂ ਕਰਾਂ ਆਪਣੇ ਦਮ ਤੇ ਕਰਾਂ। ਤੇ ਅਸੀਂ ਬਹੁਤ ਸਾਰੀਆਂ ਕੁੜੀਆਂ, ਆਪਾਂ ਬਹੁਤ ਸਾਰੀਆਂ ਲੇਡੀਜ਼ ਇਹ ਸੋਚਦੀਆਂ ਨੇ ਕਿ ਜਦੋਂ ਸਾਡੀ ਜ਼ਿੰਦਗੀ ਵਿੱਚ ਕੋਈ ਸੁਪਨਾ ਹੁੰਦਾ ਆ ਜਾਂ ਅਸੀਂ ਕਿਸੇ ਕਿਸੇ ਫੀਲਡ ਵਿੱਚ ਜਾਣਾ ਹੁੰਦਾ ਆ, ਤੇ ਅਸੀਂ ਸੋਚਦੇ ਹਾਂ ਕਿ ਕੋਈ ਦੂਜਾ ਇਨਸਾਨ ਆਵੇ ਤੇ ਉਹ ਸਾਨੂੰ ਕਵੇ ਕਿ ਤੂੰ ਇਹ ਕੰਮ ਕਰ ਲਾ। ਤੇ ਜਿੱਥੇ ਕਿ ਸਭ ਤੋਂ ਵੱਡਾ ਸਾਡੀਆਂ ਅੱਖਾਂ ਦਾ ਧੋਖਾ ਹੁੰਦਾ ਹੈ, ਸਾਡੇ ਮਨ ਦਾ ਧੋਖਾ ਹੁੰਦਾ ਹੈ ਕਿ ਕੋਈ ਸਾਡੇ ਵਾਸਤੇ ਕਰੇ, ਆ ਕੇ ਸਾਡੇ ਵਾਸਤੇ ਕਰੇ। ਜੇਕਰ ਤੁਸੀਂ ਖੁਦ ਆਪਣੇ ਆਪ ਵਾਸਤੇ ਨਹੀਂ ਕਰ ਸਕਦੇ, ਤੁਸੀਂ ਆਪਣੇ ਆਪ ਵਾਸਤੇ ਲੋਇਲ ਨਹੀਂ ਹੈਗੇ, ਜੇ ਤੁਸੀਂ ਜ਼ਿੰਦਗੀ ਵਿੱਚ ਕੁਝ ਕਰਨਾ ਆ ਤੇ ਤੁਸੀਂ ਆਪਣੇ ਆਪ ਆਪ ਹਿੰਮਤ ਨਹੀਂ ਕਰਦੇ, ਆਪ ਨਹੀਂ ਕਰਦੇ, ਤਾਂ ਕੋਈ ਤੁਹਾਡੇ ਲਈ ਕਿੱਦਾਂ ਕਰ ਜਾਏਗਾ? ਮੈਂ ਮੰਨਦੀ ਹਾਂ ਕਿ ਅੱਜ ਵੀ ਬਹੁਤ ਸਾਰੇ ਘਰਾਂ ਵਿੱਚ ਜਿਹੜੀਆਂ ਜਨਾਨੀਆਂ ਦੇ, ਕੁੜੀਆਂ ਦੇ ਫੈਸਲੇ ਜਿਹੜੇ ਉਹ ਲਾਗੂ ਨਹੀਂ ਕੀਤੇ ਜਾਂਦੇ, ਪਰ ਕਿਤੇ ਨਾ ਕਿਤੇ ਉਹਨਾਂ ਉਹਨਾਂ ਕੁੜੀਆਂ ਦੀ ਵੀ ਗਲਤੀ ਹੁੰਦੀ ਆ। ਜ਼ਰੂਰੀ ਨਹੀਂ ਕਿ ਉਹ ਸਾਰੀਆਂ ਤੰਗੀਆਂ ਉਹਨਾਂ ਨੂੰ ਕਿਸੇ ਹੋਰ ਦੇ ਕਾਰਨ ਆ ਰਹੀਆਂ। ਉਹਨਾਂ ਤੰਗੀਆਂ ਦੇ ਕਾਰਨ, ਉਹਨਾਂ ਦੀ ਵਜ੍ਹਾ ਕਿਤੇ ਨਾ ਕਿਤੇ ਉਹ ਔਰਤਾਂ, ਉਹ ਲੇਡੀਜ਼ ਖੁਦ ਹੁੰਦੀਆਂ ਨੇ, ਕਿਉਂਕਿ ਉਹਨਾਂ ਨੇ ਕਦੇ ਸੋਚਿਆ ਉਹਨਾਂ ਦਾ ਵਿਸ਼ਾ ਕੀ ਹੁੰਦਾ ਆ, ਉਹਨਾਂ ਦਾ ਮੁੱਦਾ ਕੀ ਹੁੰਦਾ ਹੈ? ਜਦੋਂ ਉਹ ਗੱਲ ਕਰਦੀਆਂ, ਉਹਨਾਂ ਦਾ ਮੁੱਦਾ ਦੂਜਿਆਂ ਦੀਆਂ ਚੁਗਲੀਆਂ ਕਰਨਾ, ਦੂਜਿਆਂ ਦੀਆਂ ਹੀ ਗੱਲਾਂ ਤੇ ਵਿਚਾਰ ਕਰਨਾ ਕਿ ਫਲਾਣੇ ਬੰਦੇ ਦੀ ਕੁੜੀ ਇਦਾਂ ਦੀ ਆ, ਉਹਦਾ ਹਸਬੈਂਡ ਇਦਾਂ ਦਾ ਆ, ਉਹਦੀ ਜਿਹੜੀ ਆ ਨੂੰਹ ਇਦਾਂ ਦੀ ਆ, ਜਾਂ ਕਹਿ ਲਓ ਕਿ ਉਹਦੀ ਸੱਸ ਇਦਾਂ ਦੀ ਆ। ਇਦਾਂ ਦੀਆਂ ਗੱਲਾਂ, ਕਿਸੇ ਦੀ ਚੁਗਲੀ, ਨਿੰਦਿਆ, ਈਰਖਾ, ਬਸ ਇਹੀ ਵਿਸ਼ੇ ਹੁੰਦੇ ਆ ਮੇਨ। ਅਸੀਂ ਆਪਣੀ ਗਰੋਥ ਤੇ ਧਿਆਨ ਨਹੀਂ ਦਿੰਦੇ, ਅਸੀਂ ਆਪਣੀ ਪ੍ਰੋਗਰੈਸ ਤੇ ਧਿਆਨ ਨਹੀਂ ਦਿੰਦੇ, ਅਸੀਂ ਆਪਣੀ ਸਾਰੀ ਦੀ ਸਾਰੀ ਐਨਰਜੀ ਦੂਜਿਆਂ ਨੂੰ ਜੈਲਸ ਕਰਨ ਤੇ ਲਾ ਦਿੰਦੇ ਆ। ਕੁੜੀਆਂ ਵਿੱਚ ਮੈਨੂੰ ਸਭ ਤੋਂ ਵੱਧ ਬੁਰੀ ਚੀਜ਼ ਇਹ ਲੱਗੀ, ਜਿਹੜੀ ਕਿ ਕਿਤੇ ਨਾ ਕਿਤੇ ਹਜੇ ਵੀ ਮੇਰੇ ਵਿੱਚ ਵੀ ਹੈਗੀ ਆ, ਕਿ ਜਦੋਂ ਆਪਾਂ ਕਾਮਯਾਬ ਨਹੀਂ ਨਾ ਹੁੰਦੇ ਜਾਂ ਮੰਨ ਲਓ ਕਿ ਅਸੀਂ ਕੁਝ ਕਰ ਨਹੀਂ ਸਕਦੇ, ਤਾਂ ਅਸੀਂ ਇਹ ਐਕਸਕਿਊਜ਼ ਦਿੰਦੇ ਆ ਕਿ ਮੈਂ ਇਹਦੇ ਕਰਕੇ ਨਹੀਂ ਕਰ ਸਕੀ, ਜਾਂ ਮੈਂ ਆਪਣੀ ਫੈਮਿਲੀ ਕਰਕੇ ਨਹੀਂ ਕਰ ਸਕੀ, ਜਾਂ ਮੈਂ ਉਸ ਪਰਸਨ ਦੀ ਵਜ੍ਹਾ ਕਰਕੇ ਇਹ ਕੰਮ ਨਹੀਂ ਕਰ ਸਕੀ। ਉਹ ਕਿਤੇ ਨਾ ਕਿਤੇ ਸਾਡਾ ਐਕਸਕਿਊਜ਼ ਹੁੰਦਾ ਹੈ, ਕਿਉਂਕਿ ਅੱਜ ਤੋਂ ਹੀ ਇਹ ਆਪਣੇ ਵਿੱਚ ਬਦਲਾਵ ਕਰਕੇ ਦੇਖੋ, ਭਾਵੇਂ ਕੁਝ ਵੀ ਹੋ ਜਾਵੇ, ਕਿਸੇ ਦੀ ਗੱਲ ਦਾ ਅਸਰ ਨਹੀਂ ਕਰਨਾ। ਜਿੰਨਾ ਚਿਰ ਤੁਸੀਂ ਆਪਣੇ ਆਪ ਲਈ ਨਹੀਂ ਸਟੈਂਡ ਲੈਂਦੇ, ਓਨਾ ਚਿਰ ਤੁਸੀਂ ਕੁਝ ਨਹੀਂ ਕਰ ਸਕਦੇ। ਜਿੰਨਾ ਚਿਰ ਤੁਸੀਂ ਆਪਣਾ ਮਨ ਆਪ ਨਹੀਂ ਬਦਲਦੇ, ਤੁਸੀਂ ਭਾਵੇਂ ਕਿਸੇ ਨੂੰ ਜਿੰਨਾ ਮਰਜ਼ੀ ਬਦਲ ਲਵੋ, ਪਰ ਤੁਹਾਡਾ ਮਨ, ਜਿੰਨਾ ਚਿਰ ਤੁਸੀਂ ਆਪਣੇ ਆਪ ਨੂੰ ਨਹੀਂ ਬਦਲਦੇ, ਓਨਾ ਚਿਰ ਤੁਸੀਂ ਖੁਸ਼ ਨਹੀਂ ਰਹਿ ਸਕਦੇ। ਇਸ ਕਰਕੇ ਮਨ ਜੀਤੇ ਜਗ ਜੀਤ ਕਹਿੰਦੇ। ਆਪਣੇ ਆਪ ਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਤੇ ਰੱਖੋ, ਕਿਉਂਕਿ ਜਿੰਨਾ ਚਿਰ ਤੁਸੀਂ ਇਹ ਆਦਤਾਂ ਨਹੀਂ ਨਾ ਛੱਡਦੇ, ਫਲਾਣੇ ਦੀ ਗੱਲ ਕਰ ਲਓ, ਦੂਜੇ ਦੀ ਗੱਲ ਕਰ ਲਓ, ਤੀਜੇ ਦੀ ਗੱਲ ਕਰ ਲਓ, ਹਨਾ, ਚੁਗਲੀ, ਨਿੰਦਿਆ, ਕਿਤੇ ਨਾ ਕਿਤੇ ਤੁਸੀਂ ਕਹਿ ਦਿੰਦੇ ਆ ਨਾ ਕਿ ਇਹ ਸਾਰੀਆਂ ਗੱਲਾਂ ਕਰਨ ਨੂੰ ਹੀ ਬਣੀਆਂ ਨੇ, ਪਰ ਉਹ ਕਿਤੇ ਨਾ ਕਿਤੇ ਤੁਹਾਡਾ ਇੱਕ ਵਿਸ਼ਾ ਹੁੰਦਾ ਆ, ਤੁਹਾਡਾ ਇੱਕ ਟੌਪਿਕ ਹੁੰਦਾ ਆ, ਜਿਹੜੀ ਕਿ ਜਦ ਕਿ ਤੁਹਾਡੇ ਕੋਲ ਕੋਈ ਗੱਲ ਕਰਨ ਵਾਸਤੇ ਹੁੰਦੀ ਨਹੀਂ ਆ, ਦੂਸਰੀ ਕੋਈ ਗੱਲ ਹੀ ਨਹੀਂ ਹੁੰਦੀ ਕਰਨ ਵਾਸਤੇ। ਇਸ ਕਰਕੇ ਤੁਸੀਂ ਹਮੇਸ਼ਾ ਦੂਸਰਿਆਂ ਦੀ ਬੁਰਾਈ ਕਰਦੇ ਹੋ, ਦੂਜਿਆਂ ਤੋਂ ਜੈਲਸ ਕਰਦੇ ਹੋ ਤੇ ਉਹਨਾਂ ਦੀਆਂ ਹੀ ਗੱਲਾਂ ਕਰਦੇ ਹੋ। ਸੋ ਇਸ ਆਦਤ ਨੂੰ ਛੱਡੋ। ਭਾਵੇਂ ਤੁਹਾਨੂੰ ਮੇਰੀ ਇਹ ਗੱਲਾਂ ਬਹੁਤ ਹੀ ਬੁਰੀਆਂ ਲੱਗਣ, ਚੁੱਭਣ ਵੀ, ਪਰ ਮੈਂ ਕਿਤੇ ਨਾ ਕਿਤੇ ਤੁਹਾਨੂੰ ਇਹ ਚੀਜ਼ ਰਿਅਲਾਈਜ਼ ਵੀ ਹੋਏਗੀ ਕਿ ਹਾਂ, ਇਹ ਬਿਲਕੁਲ ਸਹੀ ਗੱਲ ਹੈ। ਜਿੰਨਾ ਚਿਰ ਤੁਸੀਂ ਇਹ ਚੀਜ਼ਾਂ ਤੋਂ ਉੱਪਰ ਨਹੀਂ ਨਾ ਉੱਠਦੇ, ਓਨਾ ਚਿਰ ਤੁਸੀਂ ਆਪਣੇ ਆਪ ਵਾਸਤੇ ਕੁਝ ਨਹੀਂ ਕਰ ਸਕਦੇ। ਤੁਹਾਡੀ ਜ਼ਿੰਦਗੀ ਜਿਹੜੀ ਆ ਨਾ, ਇੱਕ ਇੱਕ ਆਮ ਲਾਈਫ ਜਿਹੜੀ ਆ ਉਹ ਬਣ ਕੇ ਰਹਿ ਜੇ। ਫਿਰ ਇਹਨਾਂ ਗੱਲਾਂ ਤੋਂ ਤੁਸੀਂ ਆਪੇ ਹੀ ਅੰਦਾਜ਼ਾ ਲਗਾ ਲਿਓ, ਜਦੋਂ ਤੁਸੀਂ ਆਪਣੇ ਆਪ ਨੂੰ ਇਹਨਾਂ ਗੱਲਾਂ ਤੋਂ ਉੱਪਰ ਚੁੱਕੋਗੇ ਤਾਂ, ਚੁੱਕਣਾ ਚਾਹੋਗੇ ਤਾਂ ਫਿਰ ਤੁਸੀਂ ਆਪੇ ਹੀ ਅੰਦਾਜ਼ਾ ਲਗਾ ਲਿਓ ਕਿ ਤੁਹਾਨੂੰ ਗੁੱਡ ਲਾਈਫ ਚਾਹੀਦੀ ਆ ਜਾਂ ਬੈਡ ਲਾਈਫ ਚਾਹੀਦੀ ਆ, ਤੁਹਾਨੂੰ ਵਧੀਆ ਜਾਂ ਘਟੀਆ ਜ਼ਿੰਦਗੀ ਚਾਹੀਦੀ ਆ। ਸੋ ਲਾਸਟ ਵਿੱਚ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਜੀ।